ਹਾਂਜੀ, ਕੱਲ੍ਹ ਵਾਲੀ ਵੀਡੀਓ ਤੋਂ ਅੱਗੇ ਆਪਾਂ ਹੁਣ ਗੱਲ ਕਰਾਂਗੇ ਰਸ ਦੀ ਸਥਿਤੀ ਬਾਰੇ। ਤਾਂ ਸਾਥੀਓ, ਜਿਨ੍ਹਾਂ ਨੇ ਰਸ ਦੀ ਵਿਆਖਿਆ ਜਾਂ ਭਾਵ, ਅਨੁਭਾਵ, ਸਥਾਈ ਭਾਵ, ਸੰਚਾਰੀ ਭਾਵ ਬਾਰੇ ਵੀਡੀਓ ਨਹੀਂ ਦੇਖੀ, ਤਾਂ ਇਸ ਤੋਂ ਪਹਿਲਾਂ ਵਾਲੀ ਵੀਡੀਓ ਤੁਸੀਂ ਦੇਖ ਸਕਦੇ ਹੋ, ਆਪਣੇ ਚੈਨਲ ਤੇ ਪਈ ਹੈ। ਐਮ ਏ ਤੇ ਬੀ ਏ ਇਲੈਕਟਿਵ, ਐਮ ਏ ਪੰਜਾਬੀ ਤੇ ਬੀ ਏ ਇਲੈਕਟਿਵ ਦੀ ਇੱਕ ਪਲੇਲਿਸਟ ਬਣੀ ਹੋਈ ਹੈ, ਉਹਦੇ ਵਿੱਚ ਕਾਫੀ ਸਾਰੀਆਂ ਵੀਡੀਓਜ਼ ਮੈਂ ਬਣਾ ਚੁੱਕਾ। ਤੇ ਜੇ ਤੁਸੀਂ ਪਹਿਲੀ ਵਾਰੀ ਆਪਣੇ ਚੈਨਲ ਤੇ ਆਏ ਹੋ ਤਾਂ ਉਹ ਜ਼ਰੂਰ ਵੀਡੀਓ ਦੇਖੋ। ਆਓ ਸ਼ੁਰੂਆਤ ਕਰਦੇ ਹਾਂ ਰਸ ਦੀ ਸਥਿਤੀ ਬਾਰੇ। ਰਸ ਦੀ ਸਥਿਤੀ ਕਿੱਥੇ ਹੈ ਜਾਂ ਰਸ ਦਾ ਅਨੁਭਵ ਕੌਣ ਕਰਦਾ ਹੈ, ਇਹਦੀ ਨਿਸ਼ਪਤੀ ਕਿੱਥੇ ਹੈ, ਕਿਵੇਂ ਤੇ ਕਿਸ ਦੇ ਮਨ ਵਿੱਚ ਹੁੰਦੀ ਹੈ, ਇਹਦੀ ਵਿਆਖਿਆ ਜਿਹੜੀ ਹੈ ਵੱਖ-ਵੱਖ ਆਚਾਰਿਆਂ ਨੇ ਕੀਤੀ ਹੈ। ਤੇ ਰਸ ਦੀ ਸਥਿਤੀ ਬਾਰੇ ਭਾਰਤੀ ਸਾਹਿਤ ਆਚਾਰਿਆਂ ਨੇ ਚਾਰ ਵੱਖ-ਵੱਖ ਮਤ ਪੇਸ਼ ਕੀਤੇ ਹਨ, ਜੋ ਹੇਠ ਲਿਖੇ ਅਨੁਸਾਰ ਹੈ। ਕਿਹੜੇ-ਕਿਹੜੇ ਹੈ? ਸਭ ਤੋਂ ਪਹਿਲਾਂ ਹੈ ਭੱਟ ਲੋਲਟ ਦਾ ਉਤਪਤੀਵਾਦ ਜਾਂ ਆਰੋਪਵਾਦ, ਸ਼ੰਕੁਕ ਦਾ ਅਨੁਮਾਨਵਾਦ, ਭੱਟਨਾਇਕ ਦਾ ਭੋਗਵਾਦ ਜਾਂ ਭੁਗਤੀਵਾਦ ਤੇ ਅਭਿਨਵ ਦਾ ਅਭਿਵਿਅਕਤੀਵਾਦ। ਠੀਕ ਹੈ, ਹੁਣ ਆਪਾਂ ਕੱਲੇ ਕੱਲੇ ਬਾਰੇ ਗੱਲਬਾਤ ਕਰਾਂਗੇ। ਅੱਗੇ ਦੇਖੋ, ਸਭ ਤੋਂ ਪਹਿਲਾਂ ਭੱਟ ਲੋਲਟ ਦਾ ਆਰੋਪਵਾਦ। ਭੱਟ ਲੋਲਟ ਨੇ ਆਰੋਪਵਾਦ ਦਾ ਸਿਧਾਂਤ ਪੈਦਾ ਕੀਤਾ, ਜਿਸ ਅਨੁਸਾਰ ਰਸ ਦੀ ਸਥਿਤੀ ਇਤਿਹਾਸਕ ਨਾਇਕ ਨਾਇਕਾ ਵਿੱਚੋਂ ਹੁੰਦੀ ਹੈ। ਠੀਕ ਹੈ, ਅੱਜ ਦੇ ਸਮੇਂ ਦੇ ਵਿੱਚ ਭਾਵੇਂ ਇਸ ਦੀ ਇਤਿਹਾਸਕ ਮਹੱਤਤਾ ਨਹੀਂ ਰਹਿ ਗਈ, ਇੱਥੇ ਲਿਖਣਾ ਸੀ ਅੱਜ ਦੇ ਸਮੇਂ ਦੇ ਵਿੱਚ ਭਾਵੇਂ ਇਸ ਦੀ ਇਤਿਹਾਸਕ ਮਹੱਤਤਾ ਨਹੀਂ ਰਹਿ ਗਈ ਹੈ, ਪਰ ਆਪਣੇ ਸਮੇਂ ਦਾ ਪਹਿਲਾ ਤੇ ਮਹੱਤਵਪੂਰਨ ਸਿਧਾਂਤ ਹੈ। ਉਸਨੇ ਭਰਤ ਮੁਨੀ ਦੇ ਸੂਤਰ ਵਿੱਚ ਆਏ ਸੰਯੋਗ ਅਤੇ ਨਿਸ਼ਪਤੀ ਦੀ ਨਵੀਨ ਤਰੀਕੇ ਨਾਲ ਵਿਆਖਿਆ ਕੀਤੀ। ਇੱਥੇ ਨੋਟ ਕਰ ਲਿਆ ਜੇ ਕਿ ਜਿਹੜਾ ਭਰਤ ਮੁਨੀ ਦਾ ਸੂਤਰ ਸੀ ਨਾ, ਉਹਦੇ ਵਿੱਚ ਆਏ ਸੰਯੋਗ ਅਤੇ ਨਿਸ਼ਪਤੀ ਦੀ ਨਵੀਨ ਵਿਆਖਿਆ ਕਿਸ ਨੇ ਪੇਸ਼ ਕੀਤੀ? ਭੱਟ ਲੋਲਟ ਨੇ। ਉਸਨੇ ਮੁੱਢਲੇ ਰੂਪ ਵਿੱਚ ਰਸ ਦੀ ਸਥਿਤੀ ਇਤਿਹਾਸਕ ਨਾਇਕਾ ਦੇ ਰੂਪ ਵਿੱਚ ਮੰਨੀ ਹੈ। ਹੁਣ ਭੱਟ ਲੋਲਟ ਲੋਲਟ ਜਿਹੜਾ ਹੈ, ਉਸ ਨੇ ਜਿਹੜੀ ਇਹਦੀ ਰਸ ਦੀ ਸਥਿਤੀ ਹੈ ਨਾ, ਇਸ ਨੂੰ ਇਤਿਹਾਸਕ ਨਾਇਕਾਂ ਦੇ ਪ੍ਰਸੰਗ ਵਿੱਚ ਮੰਨੀ ਹੈ। ਉਸ ਦੀ ਨਕਲ ਜਦੋਂ ਕੋਈ ਕੋਈ ਅਭਿਨੇਤਾ ਕਰਦਾ ਹੈ ਤਾਂ ਅਸੀਂ ਮੰਨ ਲੈਂਦੇ ਹਾਂ ਕਿ ਰਸ ਅਭਿਨੇਤਾ ਵਿੱਚ ਵਰਤਮਾਨ ਹੈ। ਹੁਣ ਹੁਣ ਇੱਥੇ ਆਪਾਂ ਥੋੜ੍ਹਾ ਜਿਹਾ ਠੀਕ ਕਰੈਕਟ ਕਰਦੇ ਹਾਂ ਇਸ ਨੂੰ ਕਿ ਉਸ ਦੀ ਨਕਲ ਜਦੋਂ ਕੋਈ ਅਭਿਨੇਤਾ ਕਰਦਾ ਹੈ ਤਾਂ ਅਸੀਂ ਮੰਨ ਲੈਂਦੇ ਹਾਂ ਕਿ ਰਸ ਅਭਿਨੇਤਾ ਵਿੱਚ ਵਿਦਮਾਨ ਹੈ। ਵਰਤਮਾਨ ਦੀ ਥਾਂ ਤੇ ਸ਼ਬਦ ਵਰਤੀਏ ਆਪਾਂ ਵਿਦਮਾਨ ਹੈ, ਕਿਉਂਕਿ ਉਹ ਇਤਿਹਾਸਕ ਪਾਤਰ ਦੀ ਨਕਲ ਕਰ ਰਿਹਾ ਹੁੰਦਾ ਹੈ। ਭਾਵ ਅਸੀਂ ਉਸ ਅਭਿਨੇਤਾ ਵਿੱਚ ਉਸ ਪਾਤਰ ਦਾ ਅਭਿਨੇਤਰ ਕਰ ਲੈਂਦੇ ਹਾਂ। ਠੀਕ ਹੈ ਨਾ, ਅਭਿਨੇਤਰ ਕਰ ਲੈਂਦੇ, ਭਾਵ ਮੰਨ ਲੈਂਦੇ ਕਿ ਇਹ ਉਹੀ ਪਾਤਰ, ਇਹ ਉਹੀ ਹੈ। ਠੀਕ ਹੈ ਨਾ, ਜਿਵੇਂ ਕੋਈ ਫਿਲਮਾਂ ਬਣਦੀਆਂ ਕਿ ਕਿਸੇ ਫਿਲਮ ਦੇ ਵਿੱਚ ਤੁਸੀਂ ਦੇਖੋ ਵੀ ਫਿਲਮ ਦੇ ਵਿੱਚ ਕਿਸੇ ਐਕਟਰ ਨੇ ਕਿਸੇ ਇਤਿਹਾਸਕ ਪਾਤਰ ਦਾ ਰੋਲ ਪਲੇ ਕੀਤਾ, ਤਾਂ ਉਹ ਇੰਨਾ ਕੁ ਮਤਲਬ ਉਸ ਜਿਹੜਾ ਪਾਤਰ ਹੁੰਦਾ, ਅਸਲ ਪਾਤਰ ਜਿਹੜਾ ਹੁੰਦਾ, ਉਹਦੇ ਵਿੱਚ ਖੁੱਭਿਆ ਹੁੰਦਾ, ਉਸ ਪਾਤਰ ਦੇ ਵਿੱਚ, ਉਸ ਰੋਲ ਦੇ ਵਿੱਚ, ਕਿ ਸਾਨੂੰ ਇਹ ਮਹਿਸੂਸ ਹੁੰਦਾ ਕਿ ਸੱਚੀਓ ਹੀ ਅਸੀਂ ਉਸ ਅਭਿਨੇਤਾ ਦੇ ਵਿੱਚ ਉਸ ਇਤਿਹਾਸਕ ਪਾਤਰ ਨੂੰ ਦੇਖ ਰਹੇ ਹਾਂ। ਭੱਟ ਲੋਲਟ ਵਿੱਚ ਸੰਯੋਗ ਦਾ ਅਰਥ ਸੰਬੰਧ ਬਣਦਾ ਹੈ। ਭੱਟ ਲੋਲਟ ਵਿੱਚ ਭੱਟ ਲੋਲਟ ਅਨੁਸਾਰ ਸੰਯੋਗ ਦਾ ਅਰਥ ਸੰਬੰਧ ਮੰਨਦਾ ਹੈ। ਉਸ ਅਨੁਸਾਰ ਵਿਭਾਵਾਂ ਨਾਲ ਰਸ ਉਪਜਦਾ ਹੈ, ਅਨੁਭਾਵਾਂ ਦੁਆਰਾ ਇਸ ਦੀ ਅਭਿਵਿਅਕਤੀ ਹੁੰਦੀ ਹੈ ਅਤੇ ਸੰਚਾਰੀ ਭਾਵਾਂ ਨਾਲ ਇਸ ਦੀ ਪੁਸ਼ਟੀ ਹੁੰਦੀ ਹੈ। ਇਹ ਨੋਟ ਕਰ ਲਿਆ ਜੇ, ਭੱਟ ਲੋਲਟ ਨੇ ਆਪਣੇ ਇਸ ਸਿਧਾਂਤ ਵਿੱਚ ਸੰਯੋਗ ਦਾ ਅਰਥ ਸੰਬੰਧ ਨੂੰ ਮੰਨਿਆ। ਉਸ ਅਨੁਸਾਰ ਵਿਭਾਵਾਂ ਨਾਲ ਰਸ ਉਪਜਦਾ ਹੈ, ਅਨੁਭਾਵਾਂ ਦੁਆਰਾ ਇਸ ਦੀ ਅਭਿਵਿਅਕਤੀ ਹੁੰਦੀ ਹੈ ਅਤੇ ਸੰਚਾਰੀ ਭਾਵਾਂ ਨਾਲ ਇਸ ਦੀ ਪੁਸ਼ਟੀ ਹੁੰਦੀ ਹੈ। ਇਸ ਲਈ ਭਾਵ, ਅਨੁਭਾਵ ਤੇ ਸੰਚਾਰੀ ਭਾਵ ਰਸ ਦੀ ਉਤਪਤੀ ਵਿੱਚ ਸਥਾਈ ਸਿੱਧ ਹੁੰਦੇ ਹਨ। ਭੱਟ ਲੋਲਟ ਇਸ ਦੀ ਉਤਪਤੀ ਇਤਿਹਾਸਕ ਪਾਤਰਾਂ 'ਚ ਮੰਨਦਾ ਹੈ, ਪਾਠਕਾਂ ਜਾਂ ਦਰਸ਼ਕਾਂ 'ਚ ਨਹੀਂ। ਤੇ ਇਹ ਸੀ ਭੱਟ ਲੋਲਟ ਦਾ ਆਰੋਪਵਾਦ। ਹੁਣ ਆਪਾਂ ਅੱਗੇ ਕਰਾਂਗੇ ਅਨੁਮਾਨਵਾਦ। ਭੱਟ ਲੋਲਟ ਤੋਂ ਮਗਰੋਂ ਸੰਕੁਕ ਦਾ ਦੂਜਾ ਵਿਦਵਾਨ ਹੈ ਜਿਸ ਨੇ ਭਰਤ ਮੁਨੀ ਦੇ ਰਸ ਸੂਤਰ ਦੀ ਵਿਆਖਿਆ ਕਰਨ ਦੀ ਕੋਸ਼ਿਸ਼ ਕੀਤੀ। ਰਸ ਸੂਤਰ ਕਿਹੜਾ ਹੈ? ਉਹੀ ਜਿਹੜਾ ਮੈਂ ਸ਼ੁਰੂ 'ਚ ਵਿਭਾਵਾਨੁਭਾਵ, ਵਿਭਚਾਰ, ਸੰਯੋਗ ਆਦਿ ਰਸ ਨਿਸ਼ਪਤੀ, ਉਸ ਦੀ ਵਿਆਖਿਆ ਹੀ ਹੈ। ਜਿਸ ਨੇ ਭਰਤ ਮੁਨੀ ਦੇ ਰਸ ਸੂਤਰ ਦੀ ਵਿਆਖਿਆ ਕਰਨ ਦੀ ਕੋਸ਼ਿਸ਼ ਕੀਤੀ। ਜਿੱਥੇ ਭੱਟ ਲੋਲਟ ਨਿਸ਼ ਨਿਸ਼ਪਤੀ ਮੰਨਦਾ ਹੈ, ਉੱਥੇ ਸੰਕੁਕ ਨਿਸ਼ਪਤੀ ਦਾ ਅਰਥ ਪ੍ਰਤੀਤ ਹੋਣਾ ਸਵੀਕਾਰ ਕਰਦਾ ਹੈ। ਇੱਥੇ ਇਸੇ ਪ੍ਰਕਾਰ ਹੀ ਸੰਕੂਕ ਸੰਕੁਕ ਜਿਹੜਾ ਹੈ ਸੰਯੋਗ ਦੇ ਅਰਥ ਅਨੁਮਾਨ ਲੈਂਦਾ ਹੈ। ਸੰਕੁਕ ਅਨੁਸਾਰ ਅਸੀਂ ਅਭਿਨੇਤਾ ਵਿੱਚ ਇਤਿਹਾਸਕ ਪਾਤਰਾਂ ਦਾ ਆਰੋਪ ਨਹੀਂ ਕਰ ਸਕਦੇ, ਬਲਕਿ ਇਤਿਹਾਸਕ ਪਾਤਰਾਂ ਵਿੱਚ ਇਤਿਹਾਸਕ ਪਾਤਰਾਂ ਵਿੱਚ ਨਟਾਂ ਦਾ ਅਨੁਮਾਨ ਕਰ ਸਕਦੇ ਹਾਂ। ਠੀਕ ਹੈ ਨਾ? ਨਟ ਕੇ ਨਟ ਕਰਨ ਵਾਲਾ ਭਾਵ ਨਿਰਤ ਕਰਨ ਵਾਲਾ ਭਾਵ, ਨਾਟਕ ਕਰਨ ਵਾਲਾ ਭਾਵ ਅਭਿਨੈ ਕਰਨ ਵਾਲਾ। ਜਦੋਂ ਅਸੀਂ ਸਟੇਜ ਤੇ ਕੋਈ ਨਾਟਕ ਦੇਖ ਰਹੇ ਹੁੰਦੇ ਹਾਂ ਤਾਂ ਅਸੀਂ ਉਹਨਾਂ ਪਾਤਰਾਂ ਨੂੰ ਦੇਖ ਕੇ ਇਹੀ ਅਨੁਮਾਨ ਕਰਦੇ ਹਾਂ ਕਿ ਇਹ ਤਾਂ ਸਾਡੀ ਗੱਲ ਕਰ ਰਹੇ ਹਨ। ਇੱਥੇ ਗੱਲ ਹੈ ਵੱਖਰੇ ਪ੍ਰਸੰਗ ਦੇ ਵਿੱਚ ਹੈ ਕਿ ਉੱਥੇ ਤਾਂ ਅਸੀਂ ਉਸ ਇਤਿਹਾਸਕ ਪਾਤਰ ਨੂੰ ਦੇਖ ਰਹੇ ਹੁੰਦੇ ਹਾਂ ਅਭਿਨੇਤਾ ਦੇ ਰੂਪ ਵਿੱਚ, ਪਰ ਇੱਥੇ ਅਸੀਂ ਜਦੋਂ ਸਟੇਜ ਉੱਤੇ ਨਾਟਕ ਦੇਖ ਰਹੇ ਹੁੰਦੇ ਹਾਂ ਤਾਂ ਅਸੀਂ ਉਹਨਾਂ ਪਾਤਰਾਂ ਨੂੰ ਦੇਖ ਕੇ ਇਹ ਅਨੁਮਾਨ ਕਰਦੇ ਹਾਂ ਕਿ ਇਹ ਤਾਂ ਸਾਡੀ ਗੱਲ ਕਰਦੇ ਹਨ। ਜਦੋਂ ਅਸੀਂ ਉਹਨਾਂ ਦੀ ਗੱਲ ਨੂੰ ਆਪਣੀ ਅਨੁਮਾਨ ਕਰ ਲੈਂਦੇ ਹਾਂ, ਜਦੋਂ ਅਸੀਂ ਉਹਨਾਂ ਦੀ ਗੱਲ ਨੂੰ ਆਪਣੀ ਅਨੁਮਾਨ ਕਰ ਲੈਂਦੇ ਹਾਂ ਤਾਂ ਸਾਨੂੰ ਰਸ ਦੀ ਪ੍ਰਾਪਤੀ ਹੁੰਦੀ ਹੈ, ਹਨਾ? ਭਾਵ ਕਹਿਣ ਦਾ ਭਾਵ ਕਈ ਵਾਰੀ ਕੋਈ ਆਪਾਂ ਫਿਲਮ ਦੇਖ ਰਹੇ ਹਾਂ, ਕੋਈ ਨਾਟਕ ਦੇਖ ਰਹੇ ਹਾਂ, ਉਹਨੂੰ ਉਸ ਨੂੰ ਦੇਖ ਕੇ ਸਾਨੂੰ ਲੱਗਦਾ ਹੈ ਵੀ ਇਹ ਤਾਂ ਸਾਡੀ ਗੱਲ ਹੋ ਰਹੀ ਹੈ, ਹਨਾ? ਤਾਂ ਇਹ ਸਾਡੀ ਗੱਲ ਹੋ ਰਹੀ, ਜਦੋਂ ਅਸੀਂ ਇਹ ਮਹਿਸੂਸ ਕਰਦੇ ਹਾਂ ਪਾਠਕ ਦੇ ਤੌਰ ਤੇ ਜਾਂ ਦਰਸ਼ਕ ਦੇ ਤੌਰ ਤੇ, ਤੇ ਸਾਨੂੰ ਰਸ ਦੀ ਪ੍ਰਾਪਤੀ ਹੁੰਦੀ ਹੈ, ਸਾਡੇ ਭਾਵਾਂ ਦਾ ਵਿਰੇਚਨ ਹੋ ਰਿਹਾ ਹੁੰਦਾ ਹੈ, ਸਾਨੂੰ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਪਰੰਤੂ ਇਸ ਸਿਧਾਂਤ ਵਿੱਚ ਵੀ ਕੁਝ ਤਰੁੱਟੀਆਂ ਹਨ ਜਿਹੜੀਆਂ ਕਿ ਪਹਿਲੇ ਸਿਧਾਂਤ ਵਿੱਚ ਸਨ। ਇਸ ਲਈ ਇਸ ਸਿਧਾਂਤ ਦੀ ਵੀ ਕੋਈ ਅੱਗੇ ਗੱਲ ਕਰਦੇ ਹਾਂ।
ਦੇਣ ਨਹੀਂ। ਆਰੋਪ ਕਾਰਨ ਕਰਨ ਵਿੱਚ ਅਤੇ ਅਨੁਮਾਨ ਕਰਨ ਵਿੱਚ ਬਹੁਤ ਥੋੜਾ ਫਰਕ ਹੈ। ਆਰੋਪ ਕਰਨ ਵਿੱਚ ਅਤੇ ਆਰੋਪ ਦਾ ਮਤਲਬ ਆਰੋਪਣ ਕਰਨ ਵਿੱਚ ਅਤੇ ਅਨੁਮਾਨ ਕਰਨ ਵਿੱਚ ਬਹੁਤ ਥੋੜਾ ਫਰਕ ਹੈ। ਇਸ ਮਤ ਦੀ ਇਹੋ ਤਰੁੱਟੀ ਮੰਨੀ ਗਈ ਹੈ ਕਿ ਜਦ ਤੱਕ ਪ੍ਰਤੱਖ ਤੌਰ ਤੇ ਕਿਸੇ ਵਸਤੂ ਦਾ ਵਸਤੂ ਦਾ ਗ੍ਰਹਿਣ ਜਾਂ ਅਨੁਭਵ ਨਾ ਹੋਵੇ, ਵਸਤੂ ਨੂੰ ਗ੍ਰਹਿਣ ਨਾ ਕੀਤਾ ਜਾਵੇ ਜਾਂ ਅਨੁਭਵ ਨਾ ਹੋਵੇ, ਖਾਲੀ ਅਨੁਮਾਨ ਜਾਂ ਕਿਆਸ ਨਾਲ ਰਸ ਨੂੰ ਮਾਣਿਆ ਨਹੀਂ ਜਾ ਸਕਦਾ। ਅੱਗੇ ਆ ਗਿਆ ਭੋਗਵਾਦ ਜਾਂ ਭੁਗਤੀਵਾਦ। ਭੱਟਨਾਇਕ ਨੇ ਆਰੋਪਵਾਦ ਅਤੇ ਅਨੁਮਾਨਵਾਦ ਦੋਹਾਂ ਸਿਧਾਂਤਾਂ ਦਾ ਅਖੰਡ ਕਰਕੇ ਨਹੀਂ, ਖੰਡਨ ਕਰਕੇ, ਇੱਥੇ ਸ਼ਬਦ ਆਏਗਾ ਖੰਡਨ ਕਰਕੇ ਆਪਣਾ ਨਵਾਂ ਮਤ ਭੋਗਵਾਦ ਸਿਧਾਂਤ ਪੇਸ਼ ਕੀਤਾ। ਭੋਗਵਾਦ ਦਾ ਅਰਥ ਹੈ ਆਨੰਦ ਮਾਣਨਾ, ਭੋਗਣਾ। ਭੱਟਨਾਇਕ ਰਸ ਸੂਤਰ ਵਿੱਚ ਆਏ ਸੰਯੋਗ ਸ਼ਬਦ ਦਾ ਅਰਥ ਭੋਜਿਆ ਭੋਜਕ ਸੰਬੰਧ ਕੀਤਾ ਹੈ, ਭੋਜਿਆ ਭੋਜਕ ਸੰਬੰਧ ਕੀਤਾ ਹੈ ਅਤੇ ਨਿਸ਼ਪਤੀ ਦਾ ਅਰਥ ਭੋਗ ਕੀਤਾ ਹੈ। ਭੱਟਨਾਇਕ ਰਸ ਦੇ ਉਪਜਾਉਣ ਲਈ ਤਿੰਨ ਸ਼ਕਤੀਆਂ ਅਭਿਧਾ, ਭਾਵਨਾ ਤੇ ਭੋਗ ਨੂੰ ਲੈ ਕੇ ਚੱਲਦਾ ਹੈ। ਕਾਵਿ ਦੇ ਪੜ੍ਹਨ ਜਾਂ ਨਾਟਕ ਨੂੰ ਦੇਖਣ ਸਮੇਂ, ਹੁਣ ਆਪਾਂ ਦੇਖਦੇ ਹਾਂ ਆਰਾਮ ਨਾਲ, ਕਲੀਅਰ ਕਰ ਲਵਾਂ ਮੈਂ। ਹੁਣ ਇਸ ਗੱਲ ਨੂੰ ਸਮਝਾਂਗੇ ਕਿ ਕਾਵਿ ਦੇ ਪੜ੍ਹਨ ਜਾਂ ਨਾਟਕ ਨੂੰ ਦੇਖਣ ਸਮੇਂ ਅਸੀਂ ਉਸ ਵਿੱਚ ਆਈ ਸ਼ਬਦ ਕਲਾ ਦੇ ਅਭਿਧਾ ਸ਼ਕਤੀ ਰਾਹੀਂ ਅਰਥ ਸਮਝ ਸਮਝਦੇ ਹਾਂ। ਅਰਥ ਗਿਆਨ ਉਪਰੰਤ ਕਾਵਿ ਜਾਂ ਨਾਟਕ ਦੇ ਵਿਸ਼ੇਸ਼ਗਤ ਪਾਤਰਾਂ ਨੂੰ ਭਾਵਨਾ ਸ਼ਕਤੀ ਦੇ ਬਲ ਨਾਲ ਅਸੀਂ ਸਾਰਿਆਂ ਸੰਬੰਧਾਂ ਤੋਂ ਆਜ਼ਾਦ ਕਰਕੇ ਸਰਬ ਸਾਂਝੇ ਰੂਪ ਵਿੱਚ ਦੇਖਣ ਲੱਗ ਜਾਂਦੇ ਆ। ਸੋ ਇੱਥੇ ਇਤਿਹਾਸਕ ਪਾਤਰ ਇਤਿਹਾਸਕ ਨਾ ਰਹਿ ਕੇ ਆਮ ਸਧਾਰਨ ਪੱਧਰ ਦੇ ਪਾਤਰ ਹੀ ਰਹਿ ਜਾਂਦੇ ਆ। ਇਸੇ ਹੀ ਸਿਧਾਂਤ ਦੀ ਅੱਗੇ ਚੱਲ ਕੇ ਸਧਾਰਨੀਕਰਨ ਦੇ ਸਿਰਲੇਖ ਹੇਠ ਖੂਬ ਵਿਆਖਿਆ ਹੋਈ ਹੈ। ਇਉਂ ਭੱਟਨਾਇਕ ਨੇ ਰਸ ਦੀ ਸਥਿਤੀ ਪਾਠਕਾਂ, ਦਰਸ਼ਕਾਂ ਅਤੇ ਸਰੋਤਿਆਂ ਵਿੱਚ ਹੀ ਸਵੀਕਾਰ ਕੀਤੀ ਹੈ। ਅੱਗੇ ਆ ਗਿਆ ਸਾਡੇ ਕੋਲ ਅਭਿਵਿਅਕਤੀਵਾਦ। ਰਸ ਦੀ ਸੂਤਰ ਦੀ ਵਿਆਖਿਆ ਦਾ ਇਹ ਚੌਥਾ ਤੇ ਅੰਤਿਮ ਸਿਧਾਂਤ ਹੈ। ਅਭਿਨਵ ਰਸ ਦੀ ਨਿਸ਼ਪਤੀ ਸਮਾਜਿਕ ਦਰਸ਼ਕ ਪਾਠਕ ਵਿੱਚ ਮੰਨਦੇ ਹਨ। ਸਮਾਜਕਾਂ ਵਿੱਚ ਸਥਾਈ ਭਾਵ ਸਦਾ ਸਥਿਰ ਰਹਿੰਦੇ ਹਨ, ਜਿਹੜੇ ਕਿ ਅਨੁਕੂਲ ਭਾਵਾਂ ਦੇ ਵਿਲਣ ਨਾਲ ਇੱਕਦਮ ਉਤੇਜਿਤ ਹੋ ਜਾਂਦੇ ਹਨ। ਅਭਿਨਵ ਗੁਪਤ ਨੇ ਭਰਤ ਮੁਨੀ ਦੇ ਸੰਯੋਗ ਅਭਿਨਵ ਗੁਪਤ ਨੇ ਭਰਤ ਮੁਨੀ ਦੇ ਸੰਯੋਗ ਸ਼ਬਦ ਦਾ ਅਰਥ ਵਿਅੰਗ ਵਿਅੰਜਨ ਲਿਆ ਹੈ। ਕੀ ਲਿਆ ਹੈ? ਵਿਅੰਗ ਵਿਅੰਜਨ। ਅਤੇ ਨਿਸ਼ਪਤੀ ਦਾ ਅਰਥ ਅਭਿਵਿਅਕਤੀ ਲਿਆ ਹੈ। ਅੱਗੇ ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ ਕੀ ਕਹਿੰਦੇ ਨੇ? ਅੱਗੇ ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ ਕਹਿੰਦੇ ਨੇ ਕਿ ਅਭਿਨਵ ਗੁਪਤ ਭੱਟਨਾਇਕ ਦੇ ਭੋਗਵਾਦ ਨਾਲ ਸਹਿਮਤ ਹਨ, ਪਰ ਉਹ ਕਾਵਿ ਦੀਆਂ ਤਿੰਨ ਸ਼ਕਤੀਆਂ ਨੂੰ ਪ੍ਰਵਾਨ ਨਹੀਂ ਕਰਦੇ।
ਕਿ ਅਭਿਨਵ ਗੁਪਤ ਜਿਹੜੇ ਆ, ਉਹ ਭੱਟਨਾਇਕ ਦੇ ਭੋਗਵਾਦ ਨਾਲ ਸਹਿਮਤ ਤਾਂ ਜ਼ਰੂਰ ਹਨ, ਪਰ ਉਹ ਕਾਵਿ ਦੀਆਂ ਤਿੰਨ ਸ਼ਕਤੀਆਂ ਨੂੰ ਪ੍ਰਵਾਨ ਨਹੀਂ ਕਰਦੇ। ਨਾਲੇ ਉਹ ਰਸ ਨੂੰ ਪ੍ਰਗਟਾਉਣ ਯੋਗ ਸਮਝਦੇ ਹਨ, ਕਿਉਂਕਿ ਰਸ ਦੀ ਨਾ ਤਾਂ ਉਤਪਤੀ ਹੁੰਦੀ ਹੈ ਤੇ ਨਾ ਹੀ ਇਸ ਨੂੰ ਮਾਣਿਆ ਜਾ ਸਕਦਾ ਹੈ ਤੇ ਨਾ ਹੀ ਇਸ ਦਾ ਅਨੁਮਾਨ ਲਗਾਇਆ ਜਾ ਸਕਦਾ ਹੈ। ਇਸੇ ਕਰਕੇ ਅਭਿਨਵ ਗੁਪਤ ਦੇ ਇਸੇ ਸਿਧਾਂਤ ਨੂੰ ਅਭਿਵਿਅਕਤੀਵਾਦ ਆਖਿਆ ਗਿਆ। ਅਭਿਵਿਅਕਤੀ ਕਰ ਸਕਦੇ ਹਾਂ ਉਹਦੀ, ਠੀਕ ਹੈ। ਤਾਂ ਇਹ ਸੀ ਜਿਹੜੇ ਜਿਹੜਾ ਭਰਤ ਮੁਨੀ ਦਾ ਰਸ ਸੂਤਰ ਸੀ, ਉਹਦੀ ਵਿਆਖਿਆ ਵੱਖ-ਵੱਖ ਆਚਾਰਿਆਂ ਨੇ ਕੀਤੀ। ਹੁਣ ਅੱਗੇ ਆਪਾਂ ਗੱਲਬਾਤ ਕਰਾਂਗੇ ਸਧਾਰਨੀਕਰਨ ਦੀ, ਠੀਕ ਹੈ। ਸਧਾਰਨੀਕਰਨ ਸੰਸਕ੍ਰਿਤ ਸਾਹਿਤ ਸਮੀਖਿਆ ਸ਼ਾਸਤਰ ਦੇ ਅੰਤਰਗਤ ਸਧਾਰਨੀਕਰਨ ਦੇ ਸਵਾਲ ਉੱਤੇ ਬਹੁਤ ਵਿਸਥਾਰ ਨਾਲ ਚਰਚਾ ਕੀਤੀ ਗਈ ਹੈ। ਸਧਾਰਨੀਕਰਨ ਦਾ ਅਰਥ ਹੈ ਕਿਸੇ ਚੀਜ਼ ਦਾ ਖਾਸ ਤੋਂ ਆਮ ਹੋ ਜਾਣਾ, ਵਿਸ਼ੇਸ਼ ਤੋਂ ਨਿਰਵਿਸ਼ੇਸ਼ ਹੋ ਜਾਣਾ, ਸਧਾਰਨ ਤੋਂ ਅਸਧਾਰਨ ਹੋ ਜਾਣਾ ਅਤੇ ਵਿਅਕਤੀਤਵ ਤੋਂ ਸਮੂਹਿਕ ਹੋ ਜਾਣਾ। ਇਹੀ ਵਿਸ਼ੇਸ਼ ਤੋਂ ਨਿਰਵਿਸ਼ੇਸ਼ ਹੋ ਜਾਣ ਦੀ ਪ੍ਰਕਿਰਿਆ ਦਾ ਨਾਮ ਕੀ ਹੈ? ਸਧਾਰਨੀਕਰਨ ਹੈ। ਸਧਾਰਨੀਕਰਨ ਹੋਇਆ ਸਾਹਿਤ ਉਹ ਸਾਹਿਤ ਹੁੰਦਾ ਹੈ ਜਿਹੜਾ ਕਿ ਸਰਬ ਸਮਿਆਂ ਵਿੱਚ ਸਦਾ ਇੱਕੋ ਜਿਹਾ ਪ੍ਰਭਾਵ ਪ੍ਰਭਾਵ ਪਾਉਂਦਾ ਹੈ। ਸਰਬ ਸਮਿਆਂ ਦਾ ਮਤਲਬ ਹੁੰਦਾ ਹੈ ਲੰਮੇ ਸਮੇਂ ਦੇ ਵਿੱਚ, ਸਾਰੇ ਸਮਿਆਂ ਦੇ ਵਿੱਚ ਸਦਾ ਇੱਕੋ ਜਿਹਾ ਪ੍ਰਭਾਵ ਪਾਉਂਦਾ ਹੈ, ਚਾਹੇ ਉਹ ਸਾਹਿਤ ਕਿਸੇ ਵੀ ਸਮੇਂ ਦਾ ਕਿਉਂ ਕਿਉਂ ਨਾ ਰਚਿਆ ਗਿਆ ਹੋਵੇ। ਕਵੀ ਦੀ ਪੇਸ਼ ਕੀਤੀ ਗਈ ਗੱਲ ਦਾ ਅਨੁਭਵ ਬੇਰੋਕ ਅਤੇ ਬੇਟੋਕ ਪਾਠਕ ਜਾਂ ਦਰਸ਼ਕ ਨੂੰ ਹੋਣਾ ਚਾਹੀਦਾ ਹੈ। ਤਾਂ ਕਵੀ ਦੀ ਪੇਸ਼ ਕੀਤੀ ਹੋਈ ਗੱਲ ਦਾ ਅਨੁਭਵ ਬੇਰੋਕ ਹੋਵੇ, ਬੇਟੋਕ ਹੋਵੇ, ਪਾਠਕ ਜਾਂ ਦਰਸ਼ਕ ਨੂੰ ਹੋਣਾ ਚਾਹੀਦਾ ਹੈ। ਸਧਾ ਸਧਾਰਨੀਕਰਨ ਦੀ ਕਲਪਨਾ ਭੱਟਨਾਇਕ ਨੇ ਪਹਿਲੀ ਵਾਰ ਕੀਤੀ। ਇਸ ਤੋਂ ਮਗਰੋਂ ਅਭਿਨਵ ਗੁਪਤ, ਵਿਸ਼ਵਨਾਥ ਅਤੇ ਰਾਮਚੰਦਰ ਸ਼ੁਕਲ ਵਰਗਿਆਂ ਨੇ ਇਸ ਦੀ ਭਰਪੂਰ ਵਿਆਖਿਆ ਕੀਤੀ। ਹੁਣ ਅੱਗੇ ਚੱਲਦੇ ਆਪਾਂ ਕਾਵਿ ਦਰਪਣ ਦੇ ਵਿੱਚ। ਕਾਵਿ ਦਰਪਣ ਵਿੱਚ ਲਿਖਿਆ ਹੈ ਕਿ ਸਧਾਰਨੀਕਰਨ ਦਾ ਸਾਰ ਤੱਤ ਇਹ ਹੈ ਕਿ, ਇੱਕ ਮਿੰਟ, ਸਧਾਰਨੀਕਰਨ ਦਾ ਸਾਰ ਤੱਤ ਇਹ ਹੈ ਕਿ ਕਵੀ ਆਪਣੀ ਸਮੱਗਰੀ ਤੋਂ ਜਿਹੜਾ ਭਾਵ ਪੇਸ਼ ਕਰਦਾ ਹੈ, ਉਸ ਦਾ ਅਨੁਭਵ ਬੇਰੋਕ, ਬੇਟੋਕ ਅਤੇ ਨਿਰਵਿਘਨ ਰੂਪ ਵਿੱਚ ਪਾਠਕ ਤੇ ਦਰਸ਼ਕ ਨੂੰ ਹੋਣਾ ਚਾਹੀਦਾ ਹੈ। ਠੀਕ ਹੈ, ਅੱਗੇ ਚੱਲਦੇ ਹਾਂ। ਸੁਰਮਣੀ ਸ਼ਾਸਤਰੀ ਦਾ ਵਿਚਾਰ ਹੈ ਕਿ ਸ਼ੂਰਮਣੀ ਸ਼ਾਸਤਰੀ ਦਾ ਵਿਚਾਰ ਹੈ ਕਿ ਸਧਾਰਨੀਕਰਨ ਦਾ ਅਰਥ ਕਵੀ ਅਤੇ ਦਰਸ਼ਕ ਦੇ ਵਿਚਕਾਰ ਭਾਵਨਾ ਦੀ ਸਾਂਝ ਹੀ ਹੈ। ਸਧਾਰਨੀਕਰਨ ਅਸਲ ਵਿੱਚ ਕਵੀ ਦੁਆਰਾ ਕਲਪਿਤ ਸਮਸਤ ਦਾ ਮਤਲਬ ਹੈ ਸਾਰੀਆਂ ਕਿਰਿਆਵਾਂ ਅਤੇ ਕਲਪਨਾਵਾਂ ਦਾ ਹੁੰਦਾ ਹੈ, ਸਿਰਫ ਕਿਸੇ ਪਾਤਰ ਦਾ ਨਹੀਂ। ਸਧਾਰਨੀਕਰਨ ਦਾ ਅਰਥ ਕਵੀ ਅਤੇ ਦਰਸ਼ਕ ਦੇ ਵਿਚਕਾਰ ਭਾਵਨਾ ਦੀ ਸਾਂਝ ਹੈ। ਹੁਣ ਸ਼ੂਰਮਣੀ ਸ਼ਾਸਤਰੀ ਦਾ ਵਿਚਾਰ ਹੈ ਕਿ ਜੇਕਰ ਕਵੀ ਅਤੇ ਦਰਸ਼ਕ ਦੇ ਵਿਚਕਾਰ ਜਾਂ ਕਵੀ ਅਤੇ ਜਿਹੜਾ ਅਭਿਨੇਤਾ ਤੇ ਦਰਸ਼ਕ ਦੇ ਵਿਚਕਾਰ ਜਿਹੜੀ ਭਾਵਨਾ ਦੀ ਸਾਂਝ ਹੈ ਨਾ, ਉਹੀ ਸਧਾਰਨੀਕਰਨ ਹੈ। ਠੀਕ ਹੈ।
ਕਵੀ ਜਾਂ ਲੇਖਕ ਕਵੀ ਜਾਂ ਲੇਖਕ ਤੋਂ ਰਸ ਤੱਕ ਪਹੁੰਚਦਿਆਂ ਸਾਨੂੰ ਅਨੇਕਾਂ ਅੰਗਾਂ ਵਿੱਚੋਂ ਲੰਘਣਾ ਪੈਂਦਾ ਹੈ। ਕਵੀ ਜਾਂ ਲੇਖਕ ਤੋਂ ਰਸ ਤੱਕ ਪਹੁੰਚਦਿਆਂ ਸਾਨੂੰ ਅਨੇਕਾਂ ਅੰਗਾਂ ਵਿੱਚੋਂ ਲੰਘਣਾ ਪੈਂਦਾ ਤੇ ਸਹਾਰਾ ਲੈਣਾ ਪੈਂਦਾ ਹੈ। ਅਜਿਹੇ ਅੰਗਾਂ ਵਿੱਚੋਂ ਕਿਹੜਾ ਸਧਾਰਨ ਹੁੰਦਾ ਤੇ ਕਿਹੜਾ ਨਹੀਂ, ਇਸ ਬਾਰੇ ਵੀ ਸਧਾਰਨੀਕਰਨ ਦੇ ਅੰਤਰਗਤ ਕਾਫੀ ਵਿਚਾਰ ਹੋਇਆ ਹੈ। ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ ਅਨੁਸਾਰ ਕਿਸੇ ਵਸਤੂ ਜਾਂ ਵਿਅਕਤੀ ਨਾਲ ਨਿੱਜੀ ਨਿਵੇਕਲੀ ਸਾਂਝ ਦਾ ਤੋੜਨਾ ਹੀ ਸਧਾਰਨੀਕਰਨ ਹੈ। ਅੱਗੇ ਹੈ ਕਿ ਸਧਾਰਨੀਕਰਨ ਤੋਂ ਉਪਰੰਤ ਸਾਹਿਤ ਵਿਚਲੇ ਇਤਿਹਾਸਕ ਪਾਤਰ ਇਤਿਹਾਸਕ ਨਹੀਂ ਰਹਿੰਦੇ। ਉਦਾਹਰਨ ਵਜੋਂ ਜਦੋਂ ਅਸੀਂ ਵਾਰਸ ਦੀ ਹੀਰ ਪੜ੍ਹਦੇ ਹਾਂ ਤਾਂ ਹੀਰ ਰਾਂਝਾ ਸਾਨੂੰ ਆਪ ਜਾਪਣ ਲੱਗ ਪੈਂਦੇ ਹਨ। ਉਹਨਾਂ ਦੀ ਇਤਿਹਾਸਕਤਾ ਖਤਮ ਹੋ ਜਾਂਦੀ ਹੈ। ਜਦੋਂ ਇਤਿਹਾਸਕਤਾ ਟੁੱਟ ਜਾਂਦੀ ਹੈ ਤਾਂ ਸਾਹਿਤ ਦੇ ਪਾਤਰ ਆਮ ਇਸਤਰੀ ਪੁਰਸ਼ ਬਣ ਜਾਂਦੇ ਹਨ ਅਤੇ ਸਧਾਰਨ ਲੱਗਣ ਲੱਗ ਪੈਂਦੇ ਹਨ। ਉਹੀ ਹੀਰ ਰਾਂਝਾ ਇਸਤਰੀ ਪੁਰਸ਼ ਦਾ ਰੂਪ ਧਾਰਨ ਕਰਕੇ ਕੇਵਲ ਵਿਭਾਵ ਰੂਪ ਹੀ ਬਣ ਜਾਂਦੇ ਹਨ। ਜਦੋਂ ਇਤਿਹਾਸਕ ਹਾਂਜੀ, ਅੱਗੇ ਪੜ੍ਹਦੇ ਹਾਂ ਆਪਾਂ। ਉਹੀ ਹੀਰ ਰਾਂਝਾ ਇਸਤਰੀ ਪੁਰਸ਼ ਦਾ ਰੂਪ ਧਾਰਨ ਕਰਕੇ ਕੇਵਲ ਵਿਭਾਵ ਰੂਪ ਹੀ ਬਣ ਜਾਂਦੇ ਹਨ। ਜਦੋਂ ਇਤਿਹਾਸਕ ਪਾਤਰ ਇਉਂ ਸਧਾਰਨ ਹੋ ਜਾ ਜਾਵੇ, ਕੇਵਲ ਵਿਭਾਵ ਰੂਪ ਵਿੱਚ ਬਦਲ ਜਾਵੇ, ਤਾਂ ਹਰ ਇੱਕ ਪਾਠਕ ਜਾਂ ਸਰੋਤੇ ਦਾ ਉਹਨਾਂ ਵਿਭਾਵਾਂ ਨਾਲ ਸੰਬੰਧ ਜੁੜ ਜਾਂਦਾ ਹੈ। ਇਹੀ ਸਧਾਰਨੀਕਰਨ ਹੈ। ਇਹੀ ਸਧਾਰਨੀਕਰਨ ਦੇ ਰਸ ਦੇ ਮਾਣਨ ਦਾ ਕਾਰਨ ਹੈ। ਸੋ ਅਸੀਂ ਆਖ ਸਕਦੇ ਹਾਂ ਕਿ ਸਧਾਰਨੀਕਰਨ ਵਿੱਚ ਵਿਅਕਤਿਕ ਦਾ ਪੂਰੀ ਤਰ੍ਹਾਂ ਜਾਂ ਵਿਅਕਤੀ ਦਾ ਪੂਰੀ ਤਰ੍ਹਾਂ ਅਭਾਵ ਨਹੀਂ ਹੁੰਦਾ। ਵਿਅਕਤੀਤਵ ਲਿਖਣਾ ਇੱਥੇ, ਠੀਕ ਹੈ ਨਾ? ਤਾਂ ਵਿਅਕਤੀਤਵ ਦਾ ਪੂਰੀ ਤਰ੍ਹਾਂ ਅਭਾਵ ਨਹੀਂ ਹੁੰਦਾ, ਸਗੋਂ ਉਹ ਚੇਤਨਾ ਦੀ ਕਿਸੇ ਡੂੰਘੀ ਤਹਿ ਵਿੱਚ ਸਥਿਤ ਹੋ ਜਾਂਦਾ ਹੈ, ਜਿੱਥੇ ਰਹਿ ਕੇ ਕਥਾ ਪ੍ਰਵਾਹ ਵਿੱਚ ਵਿਘਨਕਾਰੀ ਹੋਰ ਨਹੀਂ ਹੁੰਦੀ, ਵਿਘਨਕਾਰੀ ਜਾਂ ਵਿਘਨ ਨਹੀਂ ਹੁੰਦਾ, ਸਹਿਜ ਸੁਭਾਵਿਕ ਹੋ ਜਾਂਦੀ ਹੈ ਅਤੇ ਸਹਿਜ ਸੁਭਾਅ ਯਾਦ ਆਦਿਕ ਵਾਂਗ ਵਰਤਮਾਨ ਹੋ ਕੇ ਰਸ ਦੀ ਸਹਾਇਤਾ ਕਰਦੀ ਹੈ। ਠੀਕ ਹੈ, ਤਾਂ ਇਹ ਸੀ ਸਧਾਰਨੀਕਰਨ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਰਸ ਹੈ ਉਹਨਾਂ ਦਾ ਵਰਗੀਕਰਨ ਕਰਾਂਗੇ ਤੇ ਸਮਝਾਂਗੇ ਕਿ ਕਿਹੜੇ ਕਿਹੜੇ ਰਸ ਨੇ, ਉਦਾਹਰਨਾਂ ਨਾਲ ਸਮਝਾਂਗੇ। ਤੇ ਅੱਜ ਲਈ ਇੰਨਾ ਹੀ ਹੈ। ਤੇ ਜਿਹੜੇ ਸਾਥੀ ਪਹਿਲੀ ਵਾਰੀ ਆਪਣੇ ਚੈਨਲ ਤੇ ਆਏ, ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ। ਵਾਰ-ਵਾਰ ਕਹਿਣਾ ਪੈ ਰਿਹਾ ਕਿਉਂਕਿ ਸਾਥੀ ਵੀਡੀਓ ਤਾਂ ਬਹੁਤ ਦੇਖਦੇ ਹੈ ਪਰ ਚੈਨਲ ਨਾਲ ਜੁੜਦੇ ਨਹੀਂ। ਦੇਖੋ, ਅਸੀਂ ਤੁਹਾਡੇ ਲਈ ਕੋਈ ਕੰਟੈਂਟ ਤਿਆਰ ਕਰਦੇ ਹਾਂ ਜਾਂ ਸਾਡੇ ਕੋਲ ਜਿਹੜੀ ਚੀਜ਼ ਪਈ ਹੈ ਤੁਹਾਨੂੰ ਫ੍ਰੀ ਮੁਫਤ ਦੇ ਵਿੱਚ ਨਿਸ਼ੁਲਕ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਹਾਂ, ਤਾਂ ਤੁਸੀਂ ਵੀ, ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਤੁਸੀਂ ਸਾਨੂੰ ਸਪੋਰਟ ਕਰੋ ਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਅੱਜ ਲਈ ਇੰਨਾ ਹੀ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।